ਸਤਿ ਸ੍ਰੀ ਅਕਾਲ ਜੀ, ਨਮਸਕਾਰ, ਗੁੱਡ ਮਾਰਨਿੰਗ। ਸੋ ਇਸ ਵੀਡੀਓ ਨੂੰ ਦੇਖ ਰਹੇ ਸਾਰੇ ਮਿੱਤਰਾਂ, ਭਰਾਵਾਂ, ਦਰਸ਼ਕਾਂ, ਵੀਰਾਂ, ਭੈਣਾਂ, ਬਜ਼ੁਰਗਾਂ ਅਤੇ ਬੱਚਿਆਂ ਦਾ ਸਵਾਗਤ ਹੈ। ਅੱਜ ਮੈਂ ਇੱਕ ਇਹ ਵੀਡੀਓ ਜੋ ਬਣਾਉਣ ਜਾ ਰਿਹਾ ਹਾਂ, ਇਹ ਡਾਇਬਟੀਜ਼ ਬਾਰੇ ਹੈ, ਸ਼ੂਗਰ ਦੀ ਬਿਮਾਰੀ ਬਾਰੇ। ਸ਼ੂਗਰ ਇੱਕ ਅੱਜ ਦੇ ਦੌਰ 'ਚ ਮਹਾਮਾਰੀ ਦਾ ਰੂਪ ਲੈ ਚੁੱਕੀ ਆ। ਇੱਕ ਅੰਦਾਜ਼ੇ ਮੁਤਾਬਕ ਸਾਲ ਵਿੱਚ ਪੂਰੇ ਸੰਸਾਰ 'ਚ ਲਗਭਗ 40 ਤੋਂ ਲੈ ਕੇ 45 ਲੱਖ ਮੌਤਾਂ ਸਿਰਫ ਸ਼ੂਗਰ ਕਰਕੇ ਹੋ ਰਹੀਆਂ ਨੇ। ਔਰ ਸਰਕਾਰੀ OPDs ਦੇ ਵਿੱਚ ਵੀ 40 ਸਾਲ ਤੋਂ ਉੱਪਰ ਆਉਣ ਵਾਲੇ ਮਰੀਜ਼ਾਂ ਦੇ ਜਿਹੜਾ ਸਟੈਟਸ ਨੇ, ਉਹਨਾਂ ਮੁਤਾਬਕ ਉਹਨਾਂ ਚੋਂ 60% ਨੂੰ ਸ਼ੂਗਰ ਹੈਗੀ ਆ। ਤੋ ਅੱਜ ਅਸੀਂ ਸ਼ੂਗਰ ਬਾਰੇ ਮੁੱਢਲੀ ਜਿਹੀ ਜਾਣਕਾਰੀ ਦਵਾਂਗੇ ਤੁਹਾਨੂੰ ਔਰ ਸਭ ਤੋਂ ਸੌਖੇ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਕਿ ਸ਼ੂਗਰ ਹੈ ਕੀ ਆ। ਡਾਇਬਟੀਜ਼ ਮੈਲਾਈਟਸ, ਜਾਂ ਜਿਹਨੂੰ ਆਮ ਭਾਸ਼ਾ 'ਚ ਕਹਿ ਦਿੱਤਾ ਜਾਂਦਾ ਆ ਕਿ ਸ਼ੂਗਰ ਹੋ ਗਈ ਆ, ਉਹ ਉਸ ਬਿਮਾਰੀ ਦਾ ਨਾਮ ਆ। ਇਹ ਇੱਕ ਲਾਈਫ ਸਟਾਈਲ ਬਿਮਾਰੀ ਆ, ਕੰਟੇਜੀਅਸ ਨਹੀਂ ਆ, ਭਾਵ ਇਹ ਬਿਮਾਰੀ ਇੱਕ ਦੂਸਰੇ ਤੋਂ ਨਹੀਂ ਫੈਲਦੀ, ਇਹਦਾ ਕੋਈ ਜਰਾਸੀਮ ਨਹੀਂ ਹੁੰਦਾ। ਤੋ ਲਗਾਤਾਰ ਖੂਨ ਦੇ ਵਿੱਚ ਬਲੱਡ ਗਲੂਕੋਜ਼ ਦਾ ਲੈਵਲ, ਬਲੱਡ ਸ਼ੂਗਰ ਦਾ ਲੈਵਲ ਹਾਈ ਰਹਿਣਾ, 140 ਮਿਲੀਗ੍ਰਾਮ ਪਰ ਡੈਸੀਲੀਟਰ ਤੋਂ ਉੱਪਰ ਰਹਿਣਾ ਜਦੋਂ ਹੋਵੇ ਸਥਿਤੀ, ਤਾਂ ਉਸ ਨੂੰ ਕਿਹਾ ਜਾਂਦਾ ਹੈ ਕਿ ਸ਼ੂਗਰ ਹੋ ਗਈ ਆ। ਇਸ ਦੇ ਮੁੱਖ ਚਿੰਨ੍ਹ ਅਤੇ ਨਿਸ਼ਾਨੀਆਂ ਹੁੰਦੀਆਂ ਨੇ ਬਹੁਤ ਜ਼ਿਆਦਾ ਪਿਆਸ ਲੱਗਣਾ, ਬਾਰ-ਬਾਰ ਪਿਸ਼ਾਬ ਕਰਨ ਜਾਣਾ ਪੈਣਾ। ਸ਼ੂਗਰ ਦੇ ਮਰੀਜ਼ ਰਾਤ ਲਗਾਤਾਰ 5-6 ਘੰਟੇ ਤੋਂ ਵੱਧ ਸੌਂ ਨਹੀਂ ਪਾਉਂਦੇ ਔਰ ਕਈ ਕੇਸਿਸ 'ਚ 2-3 ਘੰਟੇ ਬਾਅਦ ਹੀ ਉਹਨਾਂ ਨੂੰ ਯੂਰਿਨ ਪਾਸ ਕਰਨ ਵਾਸ਼ਰੂਮ ਜਾਣਾ ਪੈਂਦਾ ਆ। ਫਿਰ ਬਹੁਤ ਭੁੱਖ ਲੱਗਣਾ ਔਰ ਬਾਵਜੂਦ ਇਸ ਦੇ ਕਿ ਭੁੱਖ ਤੇ ਬਹੁਤ ਲੱਗ ਰਹੀ ਆ, ਪਰ ਬੰਦੇ ਦਾ ਭਾਰ ਘਟ ਰਿਹਾ ਆ। ਤੀਸਰੀ ਇਹਦੀ ਨਿਸ਼ਾਨੀ ਆ ਬਲਰਡ ਵਿਜ਼ਨ, ਨਜ਼ਰ ਧੁੰਦਲੀ ਹੁੰਦੀ ਜਾਂਦੀ ਆ ਔਰ ਜਿਉਂ-ਜਿਉਂ ਸ਼ੂਗਰ ਆਪਣਾ ਪ੍ਰਭਾਵ ਅੱਖਾਂ ਤੇ ਪਾਉਂਦੀ ਆ ਤੇ ਨਜ਼ਰ ਖਰਾਬ ਵੀ ਹੋ ਜਾਂਦੀ ਆ। ਸ਼ੂਗਰ ਦੀਆਂ ਬੜੀਆਂ ਹੀ ਭਿਆਨਕ ਕੰਪਲਿਕੇਸ਼ਨਸ ਹੁੰਦੀਆਂ ਨੇ, ਜਿਨ੍ਹਾਂ ਦੇ ਬਾਰੇ ਅਸੀਂ ਅੱਗੇ ਵਿਸਤਾਰ ਚ ਜਾਣਾਂਗੇ। ਸੋ ਪਹਿਲਾਂ ਬੇਸਿਕਲੀ ਅਸੀਂ ਗੱਲ ਕਰਦੇ ਹਾਂ ਕਿ ਡਾਇਬਟੀਜ਼ ਹੈ ਕੀ ਆ। ਇਹ ਮੋਟੇ ਰੂਪ ਚ ਦੋ ਤਰ੍ਹਾਂ ਦੀ ਆ। 10% ਲੋਕਾਂ ਨੂੰ ਹੁੰਦੀ ਆ ਇਨਸੂਲਿਨ ਦੀ ਕਮੀ ਵਾਲੀ ਡਾਇਬਟੀਜ਼ ਤੇ ਬਾਕੀ ਜ਼ਿਆਦਾਤਰ ਡਾਇਬਟੀਜ਼ ਸ਼ੂਗਰ ਜਿਹੜੀ ਕਿ 90% ਲੋਕਾਂ 'ਚ ਪਾਈ ਜਾਂਦੀ ਆ, ਉਹ ਆ ਟਾਈਪ 2, ਕਿ ਜਿਹਦਾ ਇਨਸੂਲਿਨ ਨਾਲ ਸੰਬੰਧ ਨਹੀਂ ਆ। ਇਨਸੂਲਿਨ ਇਨਸਾਨ 'ਚ ਨਾਰਮਲ ਬਣ ਰਹੀ ਆ, ਪਰ ਫਿਰ ਵੀ ਉਹਦੀ ਬਲੱਡ ਸ਼ੂਗਰ ਹਾਈ ਰਹਿੰਦੀ ਆ।
ਐਕਚੁਅਲ ਦੇ ਵਿੱਚ ਸ਼ੂਗਰ, ਸਾਡੀ ਬਲੱਡ ਸ਼ੂਗਰ ਨੂੰ ਦੋ ਹਾਰਮੋਨ ਮੇਨਟੇਨ ਕਰਦੇ ਨੇ ਦੋਨੋਂ। ਇੱਕ ਪੈਂਕਰੀਆਸ ਨਾਮ ਦੀ ਗਲੈਂਡ ਹੁੰਦਾ ਆ ਸਾਡੇ ਪੇਟ ਵਿੱਚ, ਢਿੱਡ ਦੇ ਥੱਲੇ, ਜਿਹੜਾ ਕਿ ਭੋਜਨ ਨੂੰ ਪਚਾਉਣ ਲਈ ਇੱਕ ਦਰਵ ਵੀ ਪੈਦਾ ਕਰਦਾ, ਬਟ ਉਹਦੇ ਹੋਰ ਵੀ ਬਹੁਤ ਕੰਮ ਹੁੰਦੇ ਨੇ। ਉਹ ਦੋ ਹਾਰਮੋਨ ਬਣਾਉਂਦਾ ਆ, ਇਨਸੂਲਿਨ ਔਰ ਗਲੂਕਾਗੋਨ। ਇਨਸੂਲਿਨ ਦਾ ਕੰਮ ਆ ਕਿ ਜਦੋਂ ਭੋਜਨ ਖਾਧਾ ਹੋਵੇ ਤੇ ਉਹਦੇ ਪਚਣ ਤੋਂ ਬਾਅਦ ਜਦੋਂ ਬਲੱਡ ਵਿੱਚ, ਖੂਨ ਵਿੱਚ ਸ਼ੂਗਰ ਦਾ ਸਤਰ, ਗਲੂਕੋਜ਼ ਦਾ ਲੈਵਲ ਵੱਧਦਾ ਆ, ਤਾਂ ਇਨਸੂਲਿਨ ਪੈਂਕਰੀਆਸ ਰਿਲੀਜ਼ ਕਰਦੇ ਨੇ ਤੇ ਇਨਸੂਲਿਨ ਉਸ ਸ਼ੂਗਰ ਨੂੰ ਸਾਂਭਦਾ ਆ, ਉਸ ਗਲੂਕੋਜ਼ ਨੂੰ ਸਾਂਭ ਲੈਂਦਾ ਆ ਤੇ ਉਸ ਨੂੰ ਸੁਕਾ ਕੇ ਗਲਾਈਕੋਜਨ ਦੇ ਰੂਪ ਵਿੱਚ ਲਿਵਰ ਔਰ ਸਾਡੇ ਮਸਲ ਸੈਲਸ ਦੇ ਵਿੱਚ ਸਟੋਰ ਕਰਦਾ ਆ। ਗਲੂਕੋਜ਼ ਦੀ ਜਿਹੜੀ ਖੁਸ਼ਕ ਫਾਰਮ ਆ, ਕਿ ਗਲੂਕੋਜ਼ ਦੇ ਵਿੱਚੋਂ ਜਦੋਂ ਪਾਣੀ ਕੱਢ ਲਿਆ ਜਾਂਦਾ ਆ, ਜਿਹੜਾ ਡੀਹਾਈਡਰੇਟਡ ਗਲੂਕੋਜ਼ ਆ, ਪਾਣੀ ਰਹਿਤ ਗਲੂਕੋਜ਼, ਉਸ ਨੂੰ ਗਲਾਈਕੋਜਨ ਕਹਿੰਦੇ ਆ। ਉਹ ਉਹਦੀ ਸਰੀਰ ਵਿੱਚ ਸਟੋਰ ਕਰਨ ਵਾਲੀ ਫਾਰਮ ਆ, ਕਿਸਮ ਆ। ਔਰ ਇਨਸੂਲਿਨ ਗਲੂਕੋਜ਼ ਨੂੰ ਸਾਂਭ ਕੇ ਗਲਾਈਕੋਜਨ ਬਣਾ ਦਿੰਦਾ ਆ। ਉਹ ਲਿਵਰ ਦੇ ਵਿੱਚ ਗਲਾਈਕੋਜਨ ਸਟੋਰ ਹੋ ਜਾਂਦੀ ਆ ਤੇ ਦੂਜੀ ਉਹਦੀ ਸਟੋਰ ਹੋਣ ਦੀ ਜਗ੍ਹਾ ਆ ਸਾਡਾ ਮਸਕੂਲਰ ਟਿਸ਼ੂ, ਭਾਵ ਸਾਡੇ ਮਸਲਸ, ਸਾਡੀਆਂ ਲੱਤਾਂ, ਬਾਹਾਂ, ਡੌਲੇ, ਲੈਗਜ਼, ਥਾਈਜ਼, ਮੋਢੇ, ਜਿੰਨਾ ਵੀ ਸਾਡੇ ਸਰੀਰ 'ਚ ਮਸਕੂਲਰ ਟਿਸ਼ੂ ਆ, ਮਸਲਸ ਨੇ, ਉਹਨਾਂ ਦੇ ਵਿੱਚ ਗਲਾਈਕੋਜਨ ਸਟੋਰ ਹੁੰਦੀ ਆ। ਉਸ ਤੋਂ ਬਾਅਦ ਜਦੋਂ ਇਨਸਾਨ ਕੰਮ ਕਰਦਾ ਆ ਜਾਂ ਵਰਜਿਸ਼ ਕਰਦਾ ਆ ਔਰ ਉਹਦੇ ਬਲੱਡ 'ਚ ਸ਼ੂਗਰ ਘਟਣ ਲੱਗਦੀ ਆ ਔਰ ਉਸ ਨੂੰ ਅਗਲੀ ਡਾਈਟ ਅਜੇ ਨਹੀਂ ਮਿਲ ਰਹੀ, ਤਾਂ ਫੇਰ ਇਨਸੂਲਿਨ ਦੇ ਉਲਟ ਹਾਰਮੋਨ ਪੈਦਾ ਹੁੰਦਾ ਆ, ਜਿਸ ਦਾ ਨਾਮ ਆ ਗਲੂਕਾਗੋਨ। ਇਨਸੂਲਿਨ ਦਾ ਕੰਮ ਆ ਬਲੱਡ ਸ਼ੂਗਰ ਨੂੰ ਸਮੇਟ ਕੇ ਸਾਂਭਣਾ, ਸ਼ੂਗਰ ਘਟਾਉਣਾ ਬਲੱਡ 'ਚ, ਤੇ ਗਲੂਕਾਗੋਨ ਦਾ ਕੰਮ ਆ ਕਿ ਜਦੋਂ ਲੰਬਾ ਸਮਾਂ ਖਾਣਾ ਨਾ ਮਿਲੇ, 7-8 ਘੰਟੇ ਹੋ ਗਏ ਹੋਣ, ਤੁਸੀਂ ਵਰਜਿਸ਼ ਕਰ ਰਹੇ ਹੋਵੋ, ਤੇ ਲਿਵਰ ਦੇ ਵਿੱਚ ਸਟੋਰਡ ਗਲਾਈਕੋਜਨ ਤੇ ਮਸਲਸ ਦੇ ਵਿੱਚ ਸਟੋਰ ਗਲਾਈਕੋਜਨ ਨੂੰ ਵਾਪਸ ਗਲੂਕੋਜ਼ ਵਿੱਚ ਕਨਵਰਟ ਕਰਕੇ, ਉਹਦੇ ਚ ਪਾਣੀ ਐਡ ਕਰਕੇ ਬਲੱਡ ਸ਼ੂਗਰ ਨੂੰ ਨਾਰਮਲ ਰੱਖ। ਸ਼ੂਗਰ ਨੂੰ ਦੋ ਤਰ੍ਹਾਂ ਦੇ ਯੂਨਿਟਸ 'ਚ ਵਰਤਿਆ ਜਾਂਦਾ। ਇੱਕ ਤੇ ਭਾਰਤ ਵਿੱਚ ਯੂਨਿਟ ਪ੍ਰਚਲਿਤ ਆ ਮਿਲੀਗ੍ਰਾਮ ਪਰ ਡੈਸੀਲੀਟਰ। ਉਸ ਡੈਫੀਨੇਸ਼ਨ ਅਨੁਸਾਰ ਸਾਡੀ ਖਾਲੀ ਪੇਟ, ਭਾਵ ਕਿ ਫਾਸਟਿੰਗ ਬਲੱਡ ਸ਼ੂਗਰ 70 ਤੋਂ ਲੈ ਕੇ 100 ਮਿਲੀਗ੍ਰਾਮ ਪਰ ਡੈਸੀਲੀਟਰ ਹੋਣੀ ਚਾਹੀਦੀ ਆ। ਬਲੱਡ ਸ਼ੂਗਰ ਮੇਜਰ ਕਰਨ ਦੇ ਵੀ ਦੋ ਤਰੀਕੇ ਨੇ। ਇੱਕ ਤੇ ਹੈਗਾ ਆ ਕਿ ਤੁਹਾਡੀ ਫਿੰਗਰ ਤੋਂ ਨੀਡਲ ਨਾਲ ਬਲੱਡ ਦੀ ਇੱਕ ਡ੍ਰੌਪ ਲੈ ਕੇ ਤੇ ਗਲੂਕੋਮੀਟਰ ਨਾਲ ਚੈੱਕ ਕਰਨਾ, ਜਿਸ ਨੂੰ ਬੋਲਦੇ ਆ ਡਰਾਈ ਮੈਥਡ। ਦੂਸਰਾ ਮੈਥਡ ਹੁੰਦਾ ਆ ਤੁਹਾਡਾ ਵੀਨਸ ਬਲੱਡ ਲੈ ਕੇ, ਤੁਹਾਡੀ ਖੂਨ ਦੀ ਨਸ ਵਿੱਚੋਂ ਬਲੱਡ ਦਾ ਸੈਂਪਲ ਲੈ ਕੇ ਲੈਬੋਰਟਰੀ ਦੇ ਵਿੱਚ ਟੈਸਟ ਕਰਨਾ। ਜਿਹੜਾ ਵੀਨਸ ਬਲੱਡ ਲੈ ਕੇ ਲੈਬੋਰਟਰੀ 'ਚ ਟੈਸਟ ਕੀਤੀ ਜਾਂਦੀ ਆ, ਉਹ ਜ਼ਿਆਦਾ ਰਿਲਾਇਬਲ ਤੇ ਭਰੋਸੇਮੰਦ, ਭਰੋਸੇਯੋਗ ਮੰਨਿਆ ਜਾਂਦਾ ਆ ਡਰਾਈ ਗਲੂਕੋਜ਼ ਟੈਸਟ ਨਾਲੋਂ। ਸੋ ਜੇ ਤੁਹਾਡੀ ਖਾਲੀ ਪੇਟ ਬਲੱਡ ਸ਼ੂਗਰ 70 ਤੇ 100 ਦੇ ਵਿਚਕਾਰ ਆ, ਉਹਦੇ ਚਿੰਤਾ ਦੀ ਕੋਈ ਗੱਲ ਨਹੀਂ। ਇੱਕ ਤੇ ਹੋ ਗਈ ਫਾਸਟਿੰਗ ਬਲੱਡ ਸ਼ੂਗਰ, ਦੂਸਰੀ ਹੁੰਦੀ ਆ ਪੋਸਟ ਪ੍ਰੈਂਡੀਅਲ, ਭਾਵ ਖਾਣਾ ਖਾਣ ਤੋਂ 2 ਘੰਟੇ ਬਾਅਦ, ਜਦੋਂ ਖਾਣੇ ਵਿੱਚ ਮੌਜੂਦ ਕਾਰਬੋਹਾਈਡਰੇਟ ਪਚ ਜਾਂਦੇ ਨੇ ਜਾਂ ਜਿਹੜੀ ਅਸੀਂ ਸਿੱਧੀ ਖੰਡ ਖਾ ਰਹੇ ਹਾਂ, ਵਾਈਟ ਖੰਡ ਖਾ ਰਹੇ ਹਾਂ ਜਿਹੜੀ ਘਰ 'ਚ ਮਿਲਦੀ ਆ, ਵਾਈਟ ਸ਼ੂਗਰ ਜਾਂ ਗੁੜ, ਜਾਂ ਕਾਰਬੋਹਾਈਡਰੇਟ ਖਾ ਰਹੇ ਹਾਂ ਜਿਵੇਂ ਕਿ ਆਲੂ, ਮੈਦੇ ਤੋਂ, ਆਟੇ ਤੋਂ ਬਣੀਆਂ ਚੀਜ਼ਾਂ, ਬਾਸਮਤੀ ਚੌਲ ਔਰ ਦੁੱਧ ਪੀ ਰਹੇ ਹਾਂ। ਦੁੱਧ ਭਾਵੇਂ ਅਸੀਂ ਫਿੱਕਾ ਵੀ ਪੀਏ, ਉਹਦੇ ਵਿੱਚ ਫਿਰ ਵੀ ਕਾਫੀ ਮਾਤਰਾ ਵਿੱਚ ਉਸ ਤੋਂ ਸ਼ੂਗਰ ਪੈਦਾ ਹੁੰਦੀ ਆ, ਕਿਉਂਕਿ ਦੁੱਧ ਵਿੱਚ ਮੌਜੂਦ ਜਿਹੜੀ ਸ਼ੂਗਰ ਆ, ਲੈਕਟੋਸ, ਉਹ ਸਵਾਦ ਵਿੱਚ ਮਿੱਠੀ ਨਹੀਂ ਹੁੰਦੀ, ਪਰ ਉਹ ਪਚਣ ਤੋਂ ਬਾਅਦ ਗਲੂਕੋਜ਼ ਹੀ ਬਣਦੀ ਆ। ਸੋ ਜਿਹੜੀ ਤੇ ਪ੍ਰੀ ਡਾਇਬਟੀਜ਼ ਦੀ ਸਟੇਜ ਆ, ਉਹਦੇ ਵਿੱਚ ਜੇ ਤੁਹਾਡੀ ਖਾਣਾ ਖਾਣ ਤੋਂ ਬਾਅਦ ਸ਼ੂਗਰ ਮੈਕਸਿਮਮ 190, 180 ਜਾਂ 200 ਤੱਕ ਵੀ ਜੇ ਜਾਵੇ ਤੇ ਤੁਸੀਂ ਪ੍ਰੀ ਡਾਇਬਟੀਜ਼ ਚ ਆਉਂਦੇ ਹੋ ਕਿ ਤੁਹਾਨੂੰ ਅੱਗੇ ਚੱਲ ਕੇ ਡਾਇਬਟੀਜ਼ ਹੋ ਸਕਦੀ ਆ। ਤੇ ਮਿਲੀਮੋਲ ਪਰ ਲੀਟਰ ਵਿੱਚ ਜੇ ਇਹ 10.5, 11 ਮਿਲੀਮੋਲ ਪਰ ਲੀਟਰ ਤੱਕ ਵੀ ਜਾਵੇ ਤੇ ਇਹਦਾ ਮਤਲਬ ਕਿ ਤੁਹਾਨੂੰ ਡਾਇਬਟੀਜ਼ ਦੀ ਸ਼ੁਰੂਆਤ ਹੋ ਚੁੱਕੀ ਆ। ਔਰ ਇਸ ਤੋਂ ਅੱਗੇ ਆ ਜਾਂਦੀ ਆ ਫੁੱਲ ਫਲੈਸ਼ਡ ਡਾਇਬਟੀਜ਼, ਕਿ ਜਦੋਂ ਫਾਈਨਲ ਡਾਇਗਨੋਸਿਸ ਆ, ਕਨਫਰਮ ਹੋ ਜਾਂਦਾ ਕਿ ਤੁਹਾਨੂੰ ਸ਼ੂਗਰ ਹੈਗੀ ਆ, 2 ਘੰਟੇ ਬਾਅਦ 200 ਮਿਲੀਗ੍ਰਾਮ ਪਰ ਡੈਸੀਲੀਟਰ ਤੋਂ ਵੱਧ ਆਏ। ਡੈਸੀਲੀਟਰ ਦਾ ਮਤਲਬ ਹੁੰਦਾ ਆ ਲੀਟਰ ਦਾ 10ਵਾਂ ਹਿੱਸਾ, ਡੈਸੀਲੀਟਰ, DL। 1 litre ਹੁੰਦਾ ਆ 1000 ml। ਸੋ ਡੈਸੀਲੀਟਰ ਕੀ ਹੋ ਗਿਆ? 100 ml, ਲਗਭਗ ਇੰਨਾ ਕੁ ਗਲਾਸੀ ਪਾਣੀ। ਤੇ 1 ਲੀਟਰ ਕਿੰਨਾ ਹੁੰਦਾ ਆ? 1000 ml, ਜਿੱਦਾਂ ਕਿ ਇੱਕ ਸਧਾਰਨ ਮਿਨਰਲ ਵਾਟਰ ਦੀ ਬੋਟਲ ਹੁੰਦੀ ਆ, 1 ਲੀਟਰ ਦੀ ਹੁੰਦੀ ਉਹ। ਸੋ ਜਿਹੜਾ ਸ਼ੂਗਰ ਨੂੰ ਮਾਪਣ ਦਾ ਯੂਨਿਟ ਆ, ਇਕਾਈ ਆ, ਉਹ ਹੈ ਆ ਮਿਲੀਗ੍ਰਾਮ ਪਰ ਡੈਸੀਲੀਟਰ, ਕਿ ਜੇ ਬਲੱਡ ਵਿੱਚ ਸ਼ੂਗਰ 200 ਮਿਲੀਗ੍ਰਾਮ ਪਰ 100 ml blood, ਪਰ ਡੈਸੀਲੀਟਰ ਬਲੱਡ 200 ਤੋਂ ਜ਼ਿਆਦਾ ਆ, ਜਾਂ ਜਿਹੜੇ ਸਾਡੇ ਕੈਨੇਡਾ, ਅਮਰੀਕਾ ਜਾਂ ਵੈਸਟ 'ਚ ਰਹਿਣ ਵਾਲੇ ਮਿੱਤਰ ਨੇ, ਉਹਨਾਂ ਦੇ ਸਮਝਣ ਲਈ, ਜੇ ਸ਼ੂਗਰ ਤੁਹਾਡੀ ਖਾਣਾ ਖਾਣ ਤੋਂ 2 ਘੰਟੇ ਬਾਅਦ 11 ਜਾਂ 11.1 ਮਿਲੀਮੋਲ ਪਰ ਲੀਟਰ ਤੋਂ ਜ਼ਿਆਦਾ ਆ, ਤਾਂ ਇਹਦਾ ਮਤਲਬ ਤੁਹਾਨੂੰ ਸ਼ੂਗਰ ਹੋ ਗਈ ਆ। ਹੁਣ ਇਸ ਤੋਂ ਆਪਾਂ ਕੈਲਕੂਲੇਟ ਕਰਦੇ ਆ ਕਿ ਇੱਕ ਟਿਪੀਕਲ ਹਿਊਮਨ ਬੀਇੰਗ, ਇੱਕ ਆਮ ਐਵਰੇਜ ਆਦਮੀ ਵਿੱਚ, ਇਨਸਾਨ 'ਚ ਟੋਟਲ ਉਹਦੇ ਬਲੱਡ 'ਚ ਕਿੰਨੀ ਸ਼ੂਗਰ ਹੁੰਦੀ ਆ ਐਟ ਏ ਟਾਈਮ।
ਇੱਕ ਨਾਰਮਲ ਤੁਸੀਂ ਹਿਊਮਨ ਬੀਇੰਗ ਇਮੈਜਿਨ ਕਰੋ, ਮੰਨ ਲਓ ਉਹਦਾ 70 kg weight ਆ, 70 ਕਿਲੋ ਭਾਰ ਆ ਭਾਵ ਉਹਦਾ, ਔਰ ਉਹਦੇ ਵਿੱਚ ਅੰਦਾਜ਼ਨ ਲਗਭਗ 5.5 ਲੀਟਰ ਬਲੱਡ ਹੁੰਦਾ ਆ, 5.5 ਲੀਟਰ। ਤੋ ਇਸ ਤੋਂ ਆਪਾਂ ਕੈਲਕੂਲੇਟ ਕਰ ਸਕਦੇ ਆ, ਆਪਾਂ ਮੰਨ ਲਈਏ ਕਿ ਉਹਦੇ ਵਿੱਚ ਸ਼ੂਗਰ ਦਾ ਲੈਵਲ ਇੱਕ ਵਕਤ ਤੇ ਆ 100 ਮਿਲੀਗ੍ਰਾਮ ਪਰ ਡੈਸੀਲੀਟਰ, ਭਾਵ ਉਹਦੇ 100 ml ਖੂਨ ਵਿੱਚ 200 ਮਿਲੀਗ੍ਰਾਮ ਗਲੂਕੋਜ਼ ਆ। 100 ਮਿਲੀਗ੍ਰਾਮ, ਸੌਰੀ, ਨਾਰਮਲ ਬੰਦੇ ਦੀ ਗੱਲ ਕਰ ਰਹੇ ਆ, ਜੇ 200 ਆ ਗਿਆ ਫਿਰ ਤੇ ਉਹ ਸ਼ੂਗਰ ਵਾਲਾ ਹੋ ਗਿਆ। ਸੋ ਮੰਨ ਲਓ ਕਿ 100 ਮਿਲੀਗ੍ਰਾਮ ਤੁਹਾਡਾ ਸ਼ੂਗਰ ਦਾ ਲੈਵਲ ਹੈ, 100 ਮਿਲੀਗ੍ਰਾਮ ਪਰ ਡੈਸੀਲੀਟਰ, ਤੋ ਟੋਟਲ ਤੁਹਾਡੇ ਬਲੱਡ ਵਿੱਚ ਸ਼ੂਗਰ ਕਿੰਨੀ ਹੋਈ? ਜੇ ਇੱਕ ਐਵਰੇਜ 70 ਕਿਲੋ ਦਾ ਬੰਦਾ ਮੰਨ ਲਓ, ਜਿਹਦੇ ਚ ਲਗਭਗ 5.5 ਲੀਟਰ ਖੂਨ ਹੁੰਦਾ ਆ, ਬਲੱਡ ਹੁੰਦਾ ਆ, ਤੋ ਕੈਲਕੂਲੇਸ਼ਨ ਤੁਹਾਡੇ ਸਾਹਮਣੇ ਆ। 1 ਡੈਸੀਲੀਟਰ ਚ ਹੋ ਗਈ 100 ਮਿਲੀਗ੍ਰਾਮ, 1 ਲੀਟਰ ਚ ਹੋ ਗਈ, ਉਹਨੂੰ 10 ਨਾਲ ਗੁਣਾ ਕਰ ਲਓ, ਜਾਣੀ ਕਿ 1000 ਮਿਲੀਗ੍ਰਾਮ ਜਾਂ 1 ਗ੍ਰਾਮ। ਤੇ 5.5 ਲੀਟਰ ਚ ਕਿੰਨੀ ਹੋ ਗਈ? 1000 ਮਿਲੀਗ੍ਰਾਮ ਨੂੰ 5.5 ਨਾਲ ਮਲਟੀਪਲਾਈ ਕਰ ਲਓ, ਗੁਣਾ ਕਰ ਲਓ, ਤੇ ਉਹ ਬਣ ਗਈ 5500 ਮਿਲੀਗ੍ਰਾਮ, ਜਾਣੀ ਕਿ ਸਿਰਫ 5.5 ਗ੍ਰਾਮ। ਹੁਣ ਤੁਸੀਂ ਅੰਦਾਜ਼ਾ ਲਾਓ ਕਿ ਇੱਕ ਐਵਰੇਜ ਮੈਨ ਦੇ ਵਿੱਚ, 70 ਕਿਲੋ ਦੇ ਬੰਦੇ 'ਚ, ਉਹਦੇ ਸਾਰੇ ਬਲੱਡ ਦੇ ਵਿੱਚ ਸਿਰਫ 5.5 ਗ੍ਰਾਮ ਗਲੂਕੋਜ਼ ਹੁੰਦਾ ਆ, ਔਰ ਜੋ ਕਿ ਇਨਸਾਨ ਦੀ ਨਾਰਮਲ ਫੰਕਸ਼ਨਿੰਗ ਲਈ ਬਿਲਕੁਲ ਠੀਕ ਆ। ਤੇ 5.5 ਗ੍ਰਾਮ ਗਲੂਕੋਜ਼ ਕਿੰਨਾ ਹੁੰਦਾ ਆ? ਲਗਭਗ ਇੱਕ ਅਸੀਂ ਜਿਹੜਾ ਆਮ ਚਮਚ ਵਰਤਦੇ ਆ, ਚਿਮਚਾ ਵਰਤਦੇ ਆ ਖਾਣਾ ਖਾਣ ਲੱਗਿਆਂ, ਉਹ ਪੂਰਾ ਗਲੂਕੋਜ਼ ਨਾਲ ਭਰ ਲਓ, ਖੰਡ ਨਾਲ ਭਰ ਲਓ ਜਾਂ ਪੀਸੀ ਹੋਈ ਚਿੱਟੀ ਖੰਡ ਨਾਲ ਭਰ ਲਓ, ਥੋੜਾ ਜਿਹਾ ਉਤੋਂ ਜ਼ਿਆਦਾ, ਕਿਉਂਕਿ ਇੱਕ ਆਮ ਚਮਚੇ 'ਚ ਰਫਲੀ 5 ਕੁ ਗ੍ਰਾਮ ਗਲੂਕੋਜ਼ ਆ ਜਾਂਦਾ ਆ, ਤਾਂ 5.5 ਗ੍ਰਾਮ ਲਗਭਗ ਚਮਚੇ ਤੋਂ ਥੋੜਾ ਜਿਹਾ ਜ਼ਿਆਦਾ। ਔਰ ਇੱਕ ਮੋਟੇ-ਮੋਟੇ ਸਟੈਟ ਦੇ ਅਨੁਸਾਰ ਅਸੀਂ ਪੰਜਾਬੀ ਦਿਨ ਵਿੱਚ ਲਗਭਗ 27 ਤੋਂ ਲੈ ਕੇ 33 ਚਮਚ ਸ਼ੂਗਰ ਦੇ ਐਕਸਟਰਾ ਲੈ ਜਾਂਦੇ ਆ। ਹੁਣ ਤੁਸੀਂ ਅੰਦਾਜ਼ਾ ਲਾਓ ਕਿ ਸਾਡੇ ਬਲੱਡ ਵਿੱਚ at a time total sugar ਸਾਰੇ ਬਲੱਡ 'ਚ ਹੈਗੀ ਆ ਸਾਰੀ 5.5 ਗ੍ਰਾਮ, 5.5 ਗ੍ਰਾਮ। ਜਿੰਨੀ ਇੱਕ ਵਕਤ ਬਲੱਡ ਵਿੱਚ ਸ਼ੂਗਰ ਆ, ਉਹਦੇ ਤੋਂ ਅਸੀਂ 27 ਤੋਂ ਲੈ ਕੇ 33 ਗੁਣਾ, ਭਾਵ 27 ਤੋਂ ਲੈ ਕੇ 33 ਚਮਚ ਸ਼ੂਗਰ ਪੰਜਾਬੀ ਹਰ ਰੋਜ਼ ਦੀ ਆਪਣੇ ਸਰੀਰ ਵਿੱਚ ਠੂਸ ਰਹੇ ਨੇ। ਡਾਇਰੈਕਟ ਸ਼ੂਗਰ ਨਹੀਂ, ਟੋਟਲ ਸ਼ੂਗਰ, ਕਿ ਟੋਟਲ ਉਹ ਦਿਨ ਚ ਕਾਰਬੋਹਾਈਡਰੇਟ ਕਿੰਨਾ ਲੈਂਦੇ ਨੇ। ਕਾਰਬੋਹਾਈਡਰੇਟ ਚ ਤੁਹਾਡੇ ਆਲੂ ਆ ਗਏ, ਮੈਦੇ ਦੀਆਂ, ਆਟੇ ਦੀਆਂ ਚੀਜ਼ਾਂ, ਚੌਲ, ਦੁੱਧ ਆ ਗਿਆ, ਔਰ ਜਿੰਨੀਆਂ ਵੀ ਮਠਿਆਈਆਂ ਨੇ, ਉਹ ਤੇ ਡਾਇਰੈਕਟ ਸ਼ੂਗਰ ਆ ਨਾ, ਉਹਦੇ ਵਿੱਚ ਤੇ ਡਾਇਰੈਕਟ ਸੁਕਰੋਜ਼ ਪਾਈ ਗਈ ਆ, ਉਹਦੇ ਵਿੱਚ ਤੇ ਖੰਡ ਹੈ ਹੀ ਹੈ ਆ। ਸੁਕਰੋਜ਼, ਜਿਹੜੀ ਘਰ ਅਸੀਂ ਖੰਡ ਵਰਤਦੇ ਆ, ਵਾਈਟ ਦਾਣੇਦਾਰ ਖੰਡ, ਉਹਨੂੰ ਸੁਕਰੋਜ਼ ਕਿਹਾ ਜਾਂਦਾ ਆ। ਉਹ ਦੋ ਮੋਲੀਕਿਊਲ ਗਲੂਕੋਜ਼ ਦੇ ਮਿਲ ਕੇ ਇੱਕ ਬਣਦਾ ਆ ਸੁਕਰੋਜ਼, ਔਰ ਉਹ ਵੀ ਬਾਡੀ 'ਚ ਅੰਦਰ ਜਾ ਕੇ ਗਲੂਕੋਜ਼ ਪੈਦਾ ਕਰਦੀ ਆ। ਦੂਸਰਾ ਸ਼ੂਗਰ ਦਾ ਜੋ ਟੈਸਟ ਆ ਲੈਬੋਰਟਰੀ 'ਚ ਕੀਤਾ ਜਾਂਦਾ, ਉਹ ਹੈਗਾ ਆ ਯੂਰਿਨ ਐਗਜ਼ਾਮੀਨੇਸ਼ਨ। ਦੇਖੋ, ਆਮ ਨਾਰਮਲ ਹਾਲਤਾਂ 'ਚ ਇੱਕ ਸਿਹਤਮੰਦ ਬੰਦੇ ਵਿੱਚ ਯੂਰਿਨ ਦੇ ਵਿੱਚ ਗਲੂਕੋਜ਼ ਨਹੀਂ ਆਉਣਾ ਚਾਹੀਦਾ, ਸ਼ੂਗਰ ਨਹੀਂ ਆਉਣੀ ਚਾਹੀਦੀ, ਕਿਉਂਕਿ ਇਹ ਇੱਕ ਬਾਲਣ ਆ, ਇਹ ਇੱਕ ਪੈਟਰੋਲ ਆ, ਊਰਜਾ ਦਾ ਸਰੋਤ ਆ ਸਾਡੇ ਸਰੀਰ ਲਈ। ਤੋ ਇਹਦਾ ਯੂਰਿਨ ਵਿੱਚ ਬਾਹਰ ਨਿਕਲੀ ਜਾਣਾ ਤਾਂ ਵੇਸਟੇਜ ਆ। ਸੋ ਗੁਰਦੇ ਕੀ ਕੰਮ ਕਰਦੇ ਆ? ਜਦੋਂ ਯੂਰਿਨ ਬਣਾਉਂਦੇ ਆ ਤਾਂ ਉਹ ਸ਼ੂਗਰ ਨੂੰ, ਗਲੂਕੋਜ਼ ਨੂੰ ਅੱਗੇ ਯੂਰਿਨ 'ਚ ਨਹੀਂ ਜਾਣ ਦਿੰਦੇ, ਉਹਨੂੰ ਬਲੱਡ 'ਚ ਹੀ ਰੋਕ ਲੈਂਦੇ ਆ। ਬਟ ਗੁਰਦਿਆਂ ਦੀ ਇੱਕ ਸੀਮਾ ਹੁੰਦੀ ਆ, ਜਿਹਨੂੰ ਬੋਲਦੇ ਆ ਰੀਨਲ ਥ੍ਰੈਸ਼ਹੋਲਡ, ਕਿ ਜਿਸ ਲੈਵਲ ਤੋਂ ਉੱਪਰ ਜਦੋਂ ਸ਼ੂਗਰ ਬਲੱਡ 'ਚ ਆ ਜੇ ਤਾਂ ਗੁਰਦੇ ਵੀ ਜਵਾਬ ਦੇ ਜਾਂਦੇ ਨੇ ਕਿ ਅਸੀਂ ਹੁਣ ਇੰਨੀ ਸ਼ੂਗਰ ਨਹੀਂ ਸਾਂਭ ਸਕਦੇ। ਉਹ ਪਿਸ਼ਾਬ ਵਿੱਚ ਤੁਸੀਂ ਕਹਿ ਲਓ ਇੱਕ ਤਰ੍ਹਾਂ ਓਵਰਫਲੋ ਹੋ ਕੇ ਆਉਣੀ ਸ਼ੁਰੂ ਹੋ ਜਾਂਦੀ ਆ। ਸੋ ਨਾਰਮਲ ਇਨਸਾਨ, ਇੱਕ ਸਿਹਤਮੰਦ ਇਨਸਾਨ ਜਿਹਨੂੰ ਸ਼ੂਗਰ ਨਹੀਂ ਆ, ਉਹਦੇ ਯੂਰਿਨ ਦੇ ਵਿੱਚ ਸ਼ੂਗਰ ਨਿਲ ਹੁੰਦੀ ਆ ਜਾਂ ਬਹੁਤ ਟ੍ਰੇਸਸ ਹੁੰਦੀਆਂ ਨੇ। ਤੇ ਇਹਨੂੰ ਇੰਟਰਪ੍ਰੈਟ, ਇਹਦੇ ਟੈਸਟ ਨੂੰ ਕੀਤਾ ਜਾਂਦਾ ਆ ਨਿਲ, ਮਤਲਬ ਤੁਹਾਨੂੰ ਸ਼ੂਗਰ ਨਹੀਂ ਹੈਗੀ। ਜੇ ਤੁਹਾਡੇ ਯੂਰਿਨ ਦੇ ਵਿੱਚ ਸ਼ੂਗਰ ਦੇ ਅੱਗੇ ਲਿਖਿਆ ਆ ਨਿਲ, ਤਾਂ ਇਹਦਾ ਮਤਲਬ ਤੁਹਾਨੂੰ ਸ਼ੂਗਰ ਨਹੀਂ ਹੈਗੀ। ਸੋ ਪਹਿਲਾ ਸ਼ੂਗਰ ਨੂੰ ਕਨਫਰਮ ਕਰਨ ਦਾ ਤਰੀਕਾ ਆ ਬਲੱਡ ਸ਼ੂਗਰ ਟੈਸਟ ਕਰਨਾ ਖਾਲੀ ਪੇਟ ਔਰ ਭੋਜਨ ਤੋਂ ਬਾਅਦ, ਫਾਸਟਿੰਗ ਔਰ ਪੋਸਟ ਪ੍ਰੈਂਡੀਅਲ ਸ਼ੂਗਰ। ਤੇ ਦੂਸਰਾ ਟੈਸਟ ਆ ਯੂਰਿਨ ਐਗਜ਼ਾਮੀਨੇਸ਼ਨ, ਜਿਹਦੇ ਵਿੱਚ ਨਾਰਮਲ ਬੰਦੇ ਦੀ ਸ਼ੂਗਰ ਨਿਲ ਆਉਣੀ ਚਾਹੀਦੀ ਆ। ਤੀਸਰਾ ਔਰ ਜਿਹੜਾ ਸਭ ਤੋਂ ਇੰਪੋਰਟੈਂਟ ਔਰ ਥੋੜਾ ਮਹਿੰਗਾ ਵੀ ਔਰ ਥੋੜਾ ਟਾਈਮ ਵੀ ਜਿਹੜਾ ਜ਼ਿਆਦਾ ਲੈਂਦਾ ਆ ਟੈਸਟ ਔਰ ਜ਼ਿਆਦਾ ਭਰੋਸੇਯੋਗ ਆ, ਉਹ ਹੈਗਾ ਆ ਗਲਾਈਕੋਸਾਈਲੇਟਡ HB। ਸੋ ਗਲਾਈਕੋਸਾਈਲੇਟਡ HB ਕੀ ਆ? ਇਹਨੂੰ ਗਲਾਈਸੇਟਡ HB ਵੀ ਕਿਹਾ ਜਾਂਦਾ ਆ। ਤੁਹਾਨੂੰ ਸਾਰਿਆਂ ਨੂੰ ਪਤਾ ਆ ਕਿ ਸਾਡੇ ਬਲੱਡ ਦੇ ਵਿੱਚ ਹੀਮੋਗਲੋਬਿਨ ਨਾਮ ਦਾ ਇੱਕ ਪਿਗਮੈਂਟ ਹੁੰਦਾ ਆ, ਜਿਹਦੇ ਕਰਕੇ ਖੂਨ ਦਾ ਰੰਗ ਲਾਲ ਹੁੰਦਾ ਆ। ਜਿਨ੍ਹਾਂ 'ਚ ਖੂਨ ਦੀ ਕਮੀ ਹੁੰਦੀ ਆ, ਭਾਵ ਅਨੀਮੀਆ ਹੁੰਦਾ ਆ, ਭਾਵ HB ਘੱਟ ਹੁੰਦਾ ਆ, ਉਹਨਾਂ ਦਾ ਰੰਗ ਪੇਲ ਜਿਹਾ, ਪੀਲਾ ਜਿਹਾ, ਉਹ ਬੱਗੇ ਬੱਗੇ ਜਿਹੇ ਨਜ਼ਰ ਆਉਂਦੇ ਨੇ। ਤੋ ਹੀਮੋਗਲੋਬਿਨ ਇੱਕ ਪਿਗਮੈਂਟ ਆ, ਇਹ ਦੋ ਚੀਜ਼ਾਂ ਤੋਂ ਬਣਿਆ ਹੁੰਦਾ, ਹੀਮ ਜਾਣੀ ਕਿ ਆਇਰਨ ਔਰ ਗਲੋਬਿਨ ਜਾਣੀ ਕਿ ਪ੍ਰੋਟੀਨ। ਪ੍ਰੋਟੀਨ ਜਿਹੜਾ ਕਿ ਸਾਨੂੰ ਦਾਲਾਂ, ਛੋਲਿਆਂ ਤੋਂ, ਮਸ਼ਰੂਮਸ ਤੋਂ, ਐਗਸ ਤੋਂ, ਮੀਟ ਤੋਂ, ਫਿਸ਼ ਤੋਂ, ਦੁੱਧ ਤੋਂ ਮਿਲਦਾ ਆ, ਦਹੀਂ ਤੋਂ ਮਿਲਦਾ ਆ। ਸਬਜ਼ੀਆਂ ਕਈਆਂ 'ਚ ਵੀ ਥੋੜਾ ਬਹੁਤ ਹੁੰਦਾ, ਮਟਰ ਆ ਜਿਵੇਂ।
ਤੋ ਦਾਲਾਂ, ਰਾਜਮਾ 'ਚ ਬਹੁਤ ਪ੍ਰੋਟੀਨ ਆ। ਤੋ ਪ੍ਰੋਟੀਨ ਗਲੋਬਿਨ ਔਰ ਹੀਮ ਦੋ ਮਿਲ ਕੇ ਹੀਮੋਗਲੋਬਿਨ ਬਣਾਉਂਦੇ ਨੇ। ਦੇਖੋ, ਤੁਹਾਡੇ ਬਲੱਡ ਦੇ ਵਿੱਚ ਹੀਮੋਗਲੋਬਿਨ ਵੀ ਹੈ ਆ, ਜਿਹਦਾ ਕੰਮ ਤੁਸੀਂ ਸ਼ਾਇਦ ਜਾਣਦੇ ਹੀ ਹੋਵੋਗੇ ਕਿ ਆਕਸੀਜਨ ਨੂੰ ਸਰੀਰ ਦੇ ਹਰ ਇੱਕ ਸੈੱਲ ਤੱਕ ਪਹੁੰਚਾਉਣਾ, ਆਕਸੀਜਨ ਨੂੰ ਤੇ ਗਲੂਕੋਜ਼ ਨੂੰ, ਕਿਉਂਕਿ ਹਰ ਇੱਕ ਸੈੱਲ ਨੂੰ ਊਰਜਾ ਲਈ ਕੋਈ ਸਰੋਤ ਚਾਹੀਦਾ, ਕੋਈ ਫਿਊਲ ਚਾਹੀਦਾ, ਕੋਈ ਬਾਲਣ। ਤੇ ਬਾਲਣ ਕੀ ਹੋ ਗਿਆ? ਗਲੂਕੋਜ਼, ਊਰਜਾ ਪੈਦਾ ਕਰਨ ਲਈ, ਤੇ ਉਹਨੂੰ ਬਾਲਣ ਲਈ ਹਮੇਸ਼ਾ ਹੀ ਆਕਸੀਜਨ ਚਾਹੀਦੀ ਆ। ਸੋ ਹੀਮੋਗਲੋਬਿਨ ਆਕਸੀਜਨ ਪਹੁੰਚਾਉਂਦਾ ਹਰ ਇੱਕ ਸੈੱਲ ਤੱਕ ਔਰ ਗਲੂਕੋਜ਼ ਸਾਡੇ ਬਲੱਡ ਵਿੱਚ ਘੁਲਿਆ ਹੁੰਦਾ ਆ। ਹੁਣ ਜਦੋਂ ਗਲੂਕੋਜ਼ ਤੇ ਹੀਮੋਗਲੋਬਿਨ ਬਲੱਡ ਦੇ ਵਿੱਚ ਇਕੱਠੇ ਹੀ ਰਹਿੰਦੇ ਨੇ, ਇੱਕ ਦੂਜੇ ਦੇ ਗੁਆਂਢੀ ਨੇ, ਤੇ ਹੁੰਦਾ ਕੀ ਆ ਕਿ ਕੁਝ ਹੀਮੋਗਲੋਬਿਨ ਦੇ ਪਾਰਟ ਨਾਲ ਗਲੂਕੋਜ਼ ਪੱਕਾ ਹੀ ਜੁੜ ਜਾਂਦਾ ਆ। ਉਹਨੂੰ ਬੋਲਦੇ ਨੇ ਗਲਾਈਸੇਟਡ HB ਜਾਂ ਗਲਾਈਕੋਸਾਈਲੇਟਡ HB, ਜਾਂ ਪੰਜਾਬੀ ਸਮਝ ਲਓ ਕਿ ਮਿੱਠਾ HB। ਤੋ ਇਹਨੂੰ ਪਰਸੈਂਟੇਜ ਮੈਜ਼ਰ ਕੀਤਾ ਜਾਂਦਾ ਆ ਕਿ ਤੁਹਾਡੀ ਬਾਡੀ 'ਚ ਜਿਹੜਾ ਟੋਟਲ ਹੀਮੋਗਲੋਬਿਨ ਆ, HB ਆ, ਉਹਦੀ ਕਿੰਨੀ ਪਰਸੈਂਟੇਜ ਦੇ ਨਾਲ ਗਲੂਕੋਜ਼ ਦੇ ਮੋਲੀਕਿਊਲ ਸਟਿਕ ਕੀਤੇ ਹੋਏ ਨੇ, ਜੁੜੇ ਹੋਏ ਨੇ। ਭਾਵ ਉਹਨਾਂ ਨੇ ਇੱਕ ਟੈਂਪਰੇਰੀ ਹੀਮੋਗਲੋਬਿਨ ਨਾਲ ਗਲੂਕੋਜ਼ ਨੇ ਇੱਕ ਬੌਂਡ ਬਣਾ ਲਿਆ ਆ। ਸੋ ਉਸ ਨੂੰ ਬੋਲਦੇ ਆ ਗਲਾਈਸੇਟਡ HB। ਇਹ ਇੱਕ ਤਰ੍ਹਾਂ ਪਿਛਲੇ 2-3 ਮਹੀਨੇ ਤੁਹਾਡੀ ਐਵਰੇਜ ਸ਼ੂਗਰ ਕਿੰਨੀ ਰਹੀ ਆ, ਉਹਦੇ ਬਾਰੇ ਦੱਸਦਾ ਆ। ਸੋ ਇਹ ਇਨਸਟੈਂਟੇਨੀਅਸ ਵੈਲਿਊ ਨਹੀਂ ਦੱਸਦਾ ਕਿ ਇੱਕ ਪਾਰਟਿਕੂਲਰ ਵਕਤ ਤੇ, ਕਿਉਂਕਿ ਇੱਕ ਪਾਰਟਿਕੂਲਰ ਵਕਤ ਤੇ ਸ਼ੂਗਰ ਤੁਹਾਡੀ 300 ਵੀ ਆ ਸਕਦੀ ਆ। ਮੰਨ ਲਓ ਤੁਸੀਂ ਹੁਣ ਬੈਠਿਆਂ ਬੈਠਿਆਂ ਅੱਧਾ ਕਿਲੋ ਗੁਲਾਬ ਜਾਮਨੂ ਖਾ ਲਏ ਹੋ, ਖਾ ਗਏ ਜੇ, ਤੇ 1.5-2 ਘੰਟੇ ਬਾਅਦ ਤੁਸੀਂ ਸ਼ੂਗਰ ਚੈੱਕ ਕਰਾਉਂਦੇ ਹੋ ਤਾਂ 300 ਆ ਗਈ, ਤੇ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਤੁਹਾਨੂੰ ਕਨਫਰਮਡ ਸ਼ੂਗਰ ਆ, ਕਿਉਂਕਿ ਉਹ ਉਸ ਵਕਤ ਦੀ ਟੈਂਪਰੇਰੀ ਸ਼ੂਗਰ ਆ, ਉਸ ਇਨਸਟੈਂਟ ਦੀ ਸ਼ੂਗਰ ਆ। ਤੋ ਜਿਹੜਾ ਗਲਾਈਸੇਟਡ HB ਆ, ਇਹ ਇੱਕ ਇਹਦਾ ਬ੍ਰੌਡਰ ਵਿਊ ਦਿੰਦਾ ਆ, ਮਤਲਬ ਐਵਰੇਜ ਦੱਸਦਾ ਆ ਕਿ ਤੁਹਾਡੇ ਬਲੱਡ ਦੇ ਵਿੱਚ ਪਿਛਲੇ 2-3 ਮਹੀਨਿਆਂ 'ਚ ਐਵਰੇਜ ਗਲੂਕੋਜ਼ ਦੇ ਲੈਵਲ ਕਿੰਨੇ ਰਹੇ ਹੋਣਗੇ। ਸੋ ਇਸ ਨੂੰ ਲਿਖਿਆ ਜਾਂਦਾ ਆ HbA1c, ਗਲਾਈਸੇਟਡ HB। ਇਹ ਨਾਰਮਲ ਲੋਕਾਂ ਦੇ ਵਿੱਚ 5.7% ਤੋਂ ਘੱਟ ਹੋਣਾ ਚਾਹੀਦਾ ਆ ਤੇ ਡਾਇਬਟੀਜ਼ ਦੀ ਸ਼ੁਰੂਆਤ ਮੰਨੀ ਜਾਂਦੀ ਆ ਜਦੋਂ HbA1c ਹੋਵੇ 5.7 ਤੋਂ ਲੈ ਕੇ 6.4% ਤੱਕ, ਔਰ ਇੱਕ ਫੁੱਲ ਬਲੋਨ ਡਾਇਬਟੀਜ਼ ਉਦੋਂ ਕਨਫਰਮ ਕੇਸ ਹੁੰਦਾ ਆ ਜਦੋਂ HbA1c 6.5 ਤੋਂ ਉੱਪਰ ਹੋਵੇ।
ਸੋ HbA1c, glycated HB more than 6.5%, ਕਿ ਤੁਹਾਡੇ ਬਲੱਡ ਦੇ ਟੋਟਲ ਹੀਮੋਗਲੋਬਿਨ ਦਾ ਜੇ 6.5% ਹਿੱਸੇ ਨੂੰ ਗਲੂਕੋਜ਼ ਚੰਬੜ ਗਿਆ ਆ, ਨਾਲ ਚਿਪਕ ਗਿਆ ਆ, ਤਾਂ ਇਹਦਾ ਮਤਲਬ ਆ ਤੁਹਾਨੂੰ ਡਾਇਬਟੀਜ਼ ਹੈਗੀ ਆ। ਸੋ ਇਸੇ ਗਲਾਈਸੇਟਡ HB, HbA1c ਤੋਂ ਅਸੀਂ ਅੰਦਾਜ਼ਾ ਲਾਉਂਦੇ ਆ ਕਿ ਪਿਛਲੇ 3 ਮਹੀਨਿਆਂ 'ਚ ਤੁਹਾਡੇ ਬਲੱਡ 'ਚ ਐਵਰੇਜ ਸ਼ੂਗਰ ਕਿੰਨੀ ਰਹੀ ਹੋਏਗੀ। ਇਹ ਅੰਕੜੇ ਡਿਪਿਕਟ ਕਰਦੇ ਨੇ average sugar corresponding to HbA1c। ਸੋ ਜੇ ਤੁਹਾਡੀ ਲੈਸ ਦੈਨ 5.5 ਆ, ਤੋ ਇਹਦਾ ਮਤਲਬ ਕਿ ਤੁਹਾਡੀ ਐਵਰੇਜ ਸ਼ੂਗਰ 111 ਮਿਲੀਗ੍ਰਾਮ ਪਰ ਡੈਸੀਲੀਟਰ ਰਹਿੰਦੀ ਆ। ਤੇ ਡਾਇਬਟਿਕ ਹੋ ਜੇ ਤੁਸੀਂ ਕਿ 6.4% ਤੋਂ ਜ਼ਿਆਦਾ ਆ, ਤੇ ਇਹਦਾ ਮਤਲਬ ਤੁਹਾਡੀ ਐਵਰੇਜ ਸ਼ੂਗਰ 140 ਤੋਂ ਉੱਪਰ ਰਹਿੰਦੀ ਆ। ਸੋ ਅਗਲੀ ਵੀਡੀਓ ਦੇ ਵਿੱਚ ਆਪਾਂ ਇਸ ਦੀਆਂ ਕੰਪਲਿਕੇਸ਼ਨਸ, ਇਸ ਦਾ ਬਚਾਅ, ਇਸ ਦਾ ਇਲਾਜ ਡਿਸਕਸ ਕਰਾਂਗੇ। ਔਰ ਅੱਜ ਲਈ ਬਸ ਇੰਨੀ ਇਨਫੋਰਮੇਸ਼ਨ ਹੀ ਕਾਫੀ ਆ। ਮੈਨੂੰ ਉਮੀਦ ਆ ਕਿ ਤੁਹਾਨੂੰ ਮੇਰੀ ਕੋਸ਼ਿਸ਼ ਠੀਕ ਲੱਗ ਰਹੀ ਹੋਵੇਗੀ। ਜੇ ਤੁਹਾਨੂੰ ਠੀਕ ਲੱਗੀ ਆ ਤਾਂ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਹੋ ਸਕੇ ਤੇ ਕੋਈ ਕਮੈਂਟ ਕਰਿਓ, ਆਪਣਾ ਸੁਝਾਅ ਦਿਓ ਔਰ ਆਪਣੇ ਦੋਸਤਾਂ ਮਿੱਤਰਾਂ ਦੇ ਵਿੱਚ ਸ਼ੇਅਰ ਵੀ ਜ਼ਰੂਰ ਕਰਿਓ ਔਰ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ ਜੇ ਤੁਹਾਨੂੰ ਠੀਕ ਲੱਗੇ ਤੇ। ਸੋ ਅਖੀਰ ਵਿੱਚ ਸਭ ਦਾ ਵੀਡੀਓ ਦੇਖਣ ਲਈ ਧੰਨਵਾਦ। Thank you.